ਬੁੱਲ੍ਹੇ ਦਾ ਨਾ ਇੱਕ ਦਿਨ ਮੁਰਸ਼ਿਦ ਰੁੱਸ ਗਿਆ। ਜਦੋਂ ਬੁੱਲ੍ਹੇ ਦਾ ਮੁਰਸ਼ਿਦ ਰੁੱਸਿਆ ਨਾ, ਉਹਨੇ ਕਹਿ ਦਿੱਤਾ, ਕਹਿੰਦਾ, ਬੁੱਲ੍ਹਿਆ, ਤੂੰ ਮੇਰੀਆਂ ਅੱਖਾਂ ਦੇ ਸਾਹਮਣੇ ਨਾ ਆਈਂ। ਜਦੋਂ ਬੁੱਲ੍ਹੇ ਨੇ ਇਹ ਗੱਲ ਸੁਣੀ ਨਾ ਵੀ ਮੇਰੇ ਮੁਰਸ਼ਿਦ ਨੇ ਕਹਿ ਦਿੱਤਾ ਵੀ ਮੇਰੀਆਂ ਅੱਖਾਂ ਦੇ ਸਾਹਮਣੇ ਨਾ ਆਈਂ, ਬੁੱਲ੍ਹੇ ਦਾ ਨਾ ਆਪਣੇ ਮੁਰਸ਼ਿਦ ਤੋਂ ਬਿਨਾਂ ਆਪਣੇ ਪਿਆਰੇ ਦਾ ਵਿਛੋੜਾ ਝੱਲਿਆ ਨਹੀਂ ਗਿਆ। ਕਮਲਿਆਂ ਵਰਗਾ ਹਾਲ ਬਣ ਗਿਆ, ਦੁਹਾਈ ਪਾਉਂਦਾ ਫਿਰਦਾ ਏ। ਜਿਨ੍ਹਾਂ ਦੇ ਮੁਰਸ਼ਿਦ ਰੁੱਸ ਜਾਂਦੇ ਨੇ, ਉਹ ਲੋਕ ਅੰਦਰੋਂ ਮਰ ਜਾਂਦੇ ਨੇ। ਜਦੋਂ ਬੁੱਲ੍ਹੇ ਦੇ ਮੁਰਸ਼ਿਦ ਨੇ ਕਿਹਾ ਨਾ, ਮੇਰੀਆਂ ਅੱਖਾਂ ਦੇ ਸਾਹਮਣੇ ਨਾ ਆਈਂ, ਬੁੱਲ੍ਹਾ ਦੁਹਾਈ ਪਾਉਂਦਾ ਫਿਰਦਾ, ਕਹਿੰਦਾ, ਮੇਰਾ ਮੁਰਸ਼ਿਦ ਰੁੱਸ ਗਿਆ, ਅੱਜ ਸਾਰੀ ਦੁਨੀਆ ਨਾਲੋਂ ਹੀ ਸਾਂਝ ਟੁੱਟ ਗਈ ਆ ਮੇਰੀ। ਕੀ ਕੀਤਾ ਜਾਵੇ? ਬੁੱਲ੍ਹੇ ਨੇ ਦੁਨੀਆ ਦੇ ਲੋਕਾਂ ਵੱਲ ਦੇਖਿਆ, ਕੋਈ ਵਿਚੋਲਾ ਬਣ ਕੇ ਮੈਨੂੰ ਮੁਰਸ਼ਿਦ ਦੇ ਨਾਲ ਮਿਲਾਵੇ। ਪਰ ਜਦੋਂ ਗੱਲ ਨਾ ਬਣੀ ਨਾ, ਇੱਕ ਦਿਨ ਨਾ ਬੁੱਲ੍ਹੇ ਨੂੰ ਬੈਠਿਆਂ ਬੈਠਿਆਂ, ਇੱਕ ਦਿਨ ਨਾ ਬੁੱਲ੍ਹੇ ਨੂੰ ਬੈਠਿਆਂ ਬੈਠਿਆਂ ਅਚਨਚੇਤ ਸੋਝੀ ਆਈ, ਕਹਿੰਦਾ, ਜੇ ਮੁਰਸ਼ਿਦ ਨੂੰ ਮਨਾਉਣਾ ਤੇ ਕਿਵੇਂ ਮਨਾਇਆ ਜਾਵੇ? ਤੇ ਜਦੋਂ ਇਹ ਕਹਿਣਾ ਕੀਤਾ ਨਾ ਵੀ ਕਿਵੇਂ ਮਨਾਇਆ ਜਾਵੇ, ਗਿਆਨ ਹੋ ਗਿਆ ਬੁੱਲ੍ਹੇ ਨੂੰ। ਕਹਿੰਦੇ, ਜੇ ਮੁਰਸ਼ਿਦ ਨੂੰ ਮਨਾਉਣਾ, ਫਿਰ ਨੱਚ ਕੇ ਮਨਾਉਣਾ ਪੈਣਾ। ਬੁੱਲ੍ਹੇ ਨੇ ਨੱਚਣਾ ਸਿੱਖਿਆ। ਜਦੋਂ ਨੱਚਣਾ ਸਿੱਖਿਆ ਨਾ, ਪੈਰਾਂ ਵਿੱਚ ਘੁੰਗਰੂ ਪਾ ਲਏ। ਪਤਾ ਲੱਗਿਆ ਮੇਰਾ ਮੁਰਸ਼ਿਦ ਫਲਾਣੇ ਥਾਂ ਤੇ ਆ ਰਿਹਾ, ਉੱਥੇ ਮਹਿਫਲ ਲੱਗਣੀ ਆ, ਬੜੇ ਸਾਧੂਆਂ ਨੇ ਆਉਣਾ, ਮੇਰੇ ਮੁਰਸ਼ਿਦ ਨੇ ਵੀ ਆਉਣਾ ਏ। ਤੇ ਬੁੱਲ੍ਹੇ ਨੇ ਪੈਰਾਂ ਵਿੱਚ ਘੁੰਗਰੂ ਪਾ ਲਏ, ਸਿਰ ਤੇ ਕੱਪੜਾ ਲੈ ਲਿਆ, ਜਿਵੇਂ ਭੈਣਾਂ ਦੁਪੱਟਾ ਲੈਂਦੀਆਂ ਨੇ, ਆਏਂ ਆਪਣੇ ਮੁਰਸ਼ਿਦ ਦੇ ਸਾਹਮਣੇ ਜਾ ਕੇ ਨੱਚਣਾ ਸ਼ੁਰੂ ਕਰ ਦਿੱਤਾ। ਤੇ ਲੋਕੀ ਪੁੱਛਦੇ ਨੇ, ਬੁੱਲ੍ਹਿਆ, ਅੱਜ ਚੱਲਿਆ ਕਿੱਥੇ ਆ? ਕਹਿੰਦਾ, ਮੇਰਾ ਮੁਰਸ਼ਿਦ ਆਉਣਾ ਏ, ਮੈਂ ਆਪਣੇ ਮੁਰਸ਼ਿਦ ਕੋਲ ਚੱਲਿਆ ਏ, ਆਪਣੇ ਮੁਰਸ਼ਿਦ ਨੂੰ ਮਨਾਉਣਾ ਏ। ਜਦੋਂ ਇਹ ਕਹਿਣਾ ਕੀਤਾ ਨਾ, ਪੈਰਾਂ ਵਿੱਚ ਘੁੰਗਰੂ ਪਾਏ ਹੋਏ ਨੇ, ਉਹ ਕਹਿੰਦੇ, ਤੂੰ ਤਾਂ ਹਾਲ ਕੰਜਰਾਂ ਵਰਗਾ ਬਣਾਈ ਫਿਰਦਾ ਏਂ। ਫਿਰ ਉੱਥੇ ਬੁੱਲ੍ਹੇ ਸ਼ਾਹ ਨੇ ਆਪਣੇ ਮੁਰਸ਼ਿਦ ਦੇ ਪਿਆਰ ਵਿੱਚ ਭਿੱਜ ਕੇ ਗੱਲ ਆਖੀ ਸੀ, ਕਹਿੰਦਾ, ਹਟ ਵੀ ਬੁੱਲ੍ਹਿਆ, ਵਰਜ ਨਾ ਮੈਨੂੰ ਕੰਜਰਾਂ ਦੇ ਘਰ ਜਾਵਣ ਦੇ, ਕੰਜਰ ਬਣੇ ਤੇ ਮੇਰਾ ਕੁਝ ਨਹੀਂ ਘਟਣਾ, ਰੁੱਸਿਆ ਯਾਰ ਮਨਾਵਣ ਦੇ। ਆਪਣੇ ਮੁਰਸ਼ਿਦ ਦੇ ਸਾਹਮਣੇ ਸਿਰ ਤੇ ਦੁਪੱਟਾ ਲੈ ਕੇ, ਪੈਰਾਂ ਵਿੱਚ ਘੁੰਗਰੂ ਪਾ ਕੇ ਆਏਂ ਨੱਚਿਆ, ਅੰਨਾ ਕੁ ਨੱਚਿਆ, ਆਪਣੇ ਮੁਰਸ਼ਿਦ ਨੂੰ ਖੁਸ਼ ਕਰ ਲਿਆ। ਘੁੰਗਰੂ ਟੁੱਟੇ, ਪੈਰਾਂ ਵਿੱਚ ਵੱਜੇ ਤੇ ਲਹੂ ਨਿਕਲ ਆਇਆ। ਜਦੋਂ ਲਹੂ ਨਿਕਲਿਆ ਨਾ, ਧਰਤੀ ਤੇ ਡਿੱਗਣ ਲੱਗਿਆ, ਮੁਰਸ਼ਿਦ ਨੇ ਭੱਜ ਕੇ ਜਾ ਕੇ ਘੁੱਟ ਕੇ ਜੱਫੀ ਪਾ ਲਈ, ਫੜ ਲਿਆ। ਜਦੋਂ ਵੇਖਿਆ, ਇਹ ਤਾਂ ਮੇਰਾ ਮੁਰੀਦ ਆ, ਇਹ ਤਾਂ ਮੇਰਾ ਚੇਲਾ ਏ ਬੁੱਲ੍ਹਾ। ਉਹ ਕਹਿੰਦੇ, ਬੁੱਲ੍ਹਿਆ, ਤੂੰ ਆਹ ਕੀ ਹਾਲ ਬਣਾ ਲਿਆ? ਤੇ ਬੁੱਲ੍ਹੇ ਨੇ ਰੋਂਦਿਆਂ ਰੋਂਦਿਆਂ ਆਖਿਆ, ਕਹਿੰਦਾ, ਸਾਈਂ ਜੀ, ਤੇਰਾ ਵਿਛੋੜਾ ਮੇਤੋਂ ਝੱਲਿਆ ਨਹੀਂ ਜਾਂਦਾ। ਜਿਸ ਤਨ ਲਾਗੈ ਸੋਹੀ ਤਨ ਜਾਣੈ, ਕੌਣ ਜਾਣੈ ਪੀਰ ਪਰਾਈ। ਜਿਨ੍ਹਾਂ ਦੇ ਮੁਰਸ਼ਿਦ ਰੁੱਸ ਜਾਂਦੇ ਨੇ ਗੁਰਮੁਖੋ, ਬਹੁਤ ਔਖੇ ਨੇ ਉਹ ਲੋਕ, ਅੰਦਰੋਂ ਮਰ ਜਾਂਦੇ ਨੇ। ਸਦਾ ਹੀ ਮੈਂ ਬੇਨਤੀ ਕਰਦਾ, ਆਪਣੇ ਮੁਰਸ਼ਿਦ ਦਾ ਸਤਿਕਾਰ ਕਰਿਓ, ਆਪਣੇ ਮੁਰਸ਼ਿਦ ਦੇ ਨਾਲ ਪਿਆਰ ਕਰਿਓ। ਦਿਲੋਂ ਹੋ ਮੁਹੱਬਤ ਜਿਨ ਸੇਹੀ ਸੱਚਿਆ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਿਆ।